ਨਾ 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 ਨਾ, Babbu Maan ਮੁਰਦਾਬਾਦ, ਆਨ ਖਿੱਚ ਕੇ ਕਿਹਾ ਕਰੋ। ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ, ਪੰਜਾਬ ਪੰਜਾਬੀਅਤ ਜ਼ਿੰਦਾਬਾਦ। ਗਾਉਣ ਵਾਲਿਆਂ ਨੂੰ ਹੀਰੋ ਨਹੀਂ ਸਮਝਣਾ ਕਦੇ ਵੀ। ਮੇਰੇ ਗੀਤ ਸੁਣਿਆ ਕਰੋ। ਮੈਂ ਉਹਦੇ 'ਚ ਇੱਕ ਲਾਈਨ ਗਾਈ ਸੀ ਕਿ ਬੇਈਮਾਨ ਸੀ ਕੱਲ ਵੀ ਜ਼ੀਰੋ, ਅੱਜ ਵੀ ਜ਼ੀਰੋ ਹੈ, ਬੰਦਾ ਸਿੰਘ ਬਹਾਦਰ ਸਾਡਾ ਹੀਰੋ ਹੈ। ਔਰ ਗਾਉਣ ਵਾਲਿਆਂ ਦੀਆਂ ਚਵਲਾਂ ਵੀ ਨਾ ਸੁਣਿਆ ਕਰੋ, ਗੱਪੀ ਹੁੰਦੇ ਆ ਸਾਰੀ। ਇੰਟਰਨੈਟ ਤੇ ਲੜੀ ਜਾਂਦੇ ਆ ਬੱਚੇ, ਗਾਉਣ ਵਾਲਿਆਂ ਦਾ ਕੰਮ ਚੱਲ ਪੈਂਦਾ। ਨਾ ਚਲਾਇਆ ਕਰੋ, ਕਲਾ ਨਾਲ ਅੱਗੇ ਆਉਣ ਦਿਓ। ਬਹਿਸ ਕਰਿਆ ਕਰੋ, ਪਰ ਬਹਿਸ ਸੰਗੀਤ ਨੂੰ ਸਮਝ ਕੇ ਕਰਿਆ ਕਰੋ। ਸੰਗੀਤ ਨੂੰ ਸਮਝੋ ਪਹਿਲਾਂ, ਤਰਜ਼ਾਂ ਨੂੰ ਸਮਝੋ, ਮਿਊਜ਼ਿਕ ਨੂੰ ਸਮਝੋ, ਵੇਰੀਏਸ਼ਨ ਨੂੰ ਸਮਝੋ। ਅਸੀਂ ਠੋਕ ਕੇ ਰੱਖਾਂਗੇ ਤੁਹਾਨੂੰ, ਪੂਰਾ ਸਾਲ ਤੁਹਾਡੇ ਤੇ ਲਾਵਾਂਗੇ, ਜਦ ਤੱਕ ਜੀਭ ਨਾ ਨਿਕਲੀ ਹਟਦੇ ਨਹੀਂ, ਚੀਕਾਂ ਕਢਾਵਾਂਗੇ। ਕਿਉਂਕਿ 10 ਸਾਲ ਮੈਂ ਚੁੱਪ ਹੀ ਰਿਹਾ, ਮੈਨੂੰ ਲੱਗਦਾ ਹਟ ਜਾਣਗੇ, ਹਟ ਜਾਣਗੇ, ਪਰ ਇਹ ਸ਼ਲਾਰੂ ਨਹੀਂ ਸੂਤ ਆਉਂਦੇ, ਜੁੱਤੀ ਲਾਉਣੀ ਪੈਂਦੀ ਹੈ। ਲਾਵੇ ਇਹ ਸਾਜ਼ ਮੈਂ ਤੁਹਾਨੂੰ ਤਾਂ ਸੁਣਾਇਆ ਕਿਉਂਕਿ ਗੀਤਾਂ 'ਚ ਇਹ ਸਾਜ਼ ਮਿਸ ਹੋਣ ਲੱਗੇ, ਇਹਨਾਂ ਬਿਨਾਂ ਸੰਗੀਤ ਹੈ ਨਹੀਂ। ਕੱਲੀ ਕਿੱਕ ਬੇਸ ਸੰਗੀਤ ਨਹੀਂ ਹੁੰਦਾ, ਸੰਗੀਤ ਰੂਹ ਦੀ ਖੁਰਾਕ ਹੈ, ਸੰਗੀਤ ਦੁੱਖ 'ਚ ਕੰਮ ਆਉਂਦਾ, ਸੰਗੀਤ ਤੁਹਾਡੀ ਜਵਾਨੀ 'ਚ ਕੰਮ ਆਉਂਦਾ, ਸੰਗੀਤ ਬਿਰਹਾ 'ਚ ਕੰਮ ਆਉਂਦਾ, ਸੰਗੀਤ ਖੁਸ਼ੀ 'ਚ ਕੰਮ ਆਉਂਦਾ। ਲੂਪ ਤਾਂ 15-16 ਸਾਲ ਵਾਲੇ ਬੱਚਿਆਂ ਲਈ ਹੈ, ਮੈਚੁਰ ਬੰਦਿਆਂ ਲਈ ਸੰਗੀਤ ਹੁੰਦਾ। ਜ਼ੋਰਦਾਰ ਤਾੜੀ ਇਹਨਾਂ ਮਿਊਜ਼ੀਸ਼ੀਅਨਾਂ ਦੇ ਨਾਂ ਤੇ। ਬੜੀ ਔਖੀ ਪਰਮਿਸ਼ਨ ਮਿਲਦੀ ਹੈ, ਇਹ ਮੁੰਡੇ ਮਹੀਨਾ ਹੋ ਗਿਆ ਗਾਉਣ ਦੀ ਪਰਮਿਸ਼ਨ ਦਿੰਦਿਆਂ ਦੀ। ਮੇਰੀ ਇਸ ਮਾਈ ਹੰਬਲ ਰਿਕੁਐਸਟ, ਬੇਨਤੀ ਹੈ, ਪੜ੍ਹੇ ਲਿਖਿਓ, ਜਿੱਥੇ ਖੜੇ ਹੋ ਉੱਥੇ ਖੜ ਜਾਓ। ਤੁਸੀਂ ਮੇਰੇ, ਮੈਂ ਤੁਹਾਡਾ, ਵਿੱਚ ਵਿਚਾਲੇ ਕੋਈ ਨਹੀਂ। ਰੀਸ ਕਿੰਨੀਆਂ ਖੱਚਰਾਂ ਨੇ ਕਰੀ, ਰੀਸ ਘੋੜੇ ਦੀ ਹੋਈ ਨਹੀਂ। ਉਹਦੇ ਬੀਬੀਆਂ ਕਿੰਨਾ ਸੋਹਣਾ ਬੈਠੀਆਂ, ਆਉਂਦੀ ਆਵਾਜ਼ ਭੈਣੇ, ਕਿਹੜਾ ਗੀਤ ਸੁਣਨਾ ਦੱਸੋ? ਉਹ ਬੀਬੀਆਂ ਨੇ, ਬੀਬੀਆਂ ਨੋਟ ਵੀ ਸੁਣਾ ਦਿੰਦੇ ਆ, ਸਾਰੇ ਸੁਣਾ ਦਿੰਦੇ ਆ। ਕਿਹੜਾ? ਉਹ ਬੇਟਾ, ਉਹ ਇਹ ਗੰਨਿਆਂ ਦੀ ਟਰਾਲੀ ਨਹੀਂ, ਥੱਲੇ ਆ ਜਾ, ਪੱਪੀਆਂ ਬਾਅਦ ਚ ਕਰ ਲਈ, ਆ ਜਾ ਥੱਲੇ, ਆਇਆ ਆਇਆ। ਉਹ ਆਪਣੇ ਕੌਡੀ ਵਾਲੇ ਕਿੱਥੇ ਆ? ਭੇਜੀ ਦੋ ਕੋਈ ਮੁੰਡੇ ਨੂੰ, ਜਾਂ ਨੇਜਰ ਭੇਜੀ ਉਹਨੂੰ, ਉਹਨੂੰ ਚੌੜ ਜ਼ਿਆਦਾ ਕਰਨ ਲੱਗ ਗਿਆ। ਬੇਟਾ ਥੱਲੇ ਆ ਜਾ ਹੁਣ, ਮੁੰਡੇ ਭਲਵਾਨ ਹੈ, ਗੋਡੀਓ ਚੱਕ ਲੈਣਾ ਇਹਨਾਂ ਨੇ। ਆਜੋ ਆਜੋ ਥੱਲੇ ਆਜੋ, ਤੁਹਾਨੂੰ ਦੇਖ ਲਿਆ ਸਾਰਿਆਂ ਨੇ, ਤੁਹਾਡੇ ਪਿੰਡ ਵੀ ਪਤਾ ਲੱਗ ਗਿਆ ਵੀ ਯੋਧੇ ਆ ਮੁੰਡੇ, ਚੜ ਗਏ ਸਾਊਂਡ ਤੇ, ਕਮਾਲ ਕਰਤੀ। ਆਜੋ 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 ਆ ਜਾ, ਲੈ ਜਾਣਾ ਫਿਰ ਇਹਨਾਂ ਨੇ। ਆ ਜਾ ਆ ਜਾ, ਸ਼ਾਬਾਸ਼, ਕਮ ਡਾਊਨ ਕਮ ਡਾਊਨ। ਆ ਬੇਟਾ ਦੇਖੋ, ਜੇ ਤੁਸੀਂ ਐ ਕਰੋਗੇ ਨਾ ਪ੍ਰੋਗਰਾਮ ਰੁਕ ਜਾਣਾ। ਤੁਹਾਡੇ ਚਾਰ ਆ ਲੰਡੂਰ ਐ ਜਿਹੜੇ ਖੜੇ ਆ ਚਾਰ, ਜਾਂ ਭੇਜੀ ਓਏ, ਇਹ ਤਾਂ ਲਾ ਕੇ ਲੈ ਆਓ। ਲੈ ਵੀ ਮੇਰੇ ਪਿਆਰੇ ਵੀਰੋ, ਦੇਖੋ ਦੋ ਚਾਰ ਭੇਡਾਂ ਵੀ ਆਈਆਂ ਹੋਣੀਆਂ, ਸ਼ਰਾਰਤ ਕਰ ਲਈ, ਪਿਆਰ ਨਾਲ ਹੀ ਨੱਪ ਲਿਓ, ਕੁੱਟਿਓ ਕੱਟਿਓ ਨਾ। ਲਾ ਵੀ ਠੀਕ ਹੋ? ਸੈੱਟ ਆ ਕੰਮ? ਹੁਣ ਮੇਰਾ ਵੀਰ ਕੋਈ ਨਾ ਰੋੜੀ ਰੂੜੀ ਨਾ ਮਾਰੇ, ਕਿਉਂਕਿ ਜੇ ਪ੍ਰਸ਼ਾਸਨ ਵਾਲਿਆਂ ਦੇ ਵੱਜ ਗਈ, ਉਹ ਅਸੀਂ ਤਾਂ ਜਰ ਜੁਰ ਲਾਂਗੇ, ਚਲੋ ਕੋਈ ਨਹੀਂ, ਉਹ ਫਿਰ ਇਹਨਾਂ ਨੇ ਬੰਦ ਕਰਾ ਦੇਣਾ। ਮੇਰੀ ਬੇਨਤੀ ਹੈ, ਦੇਖੋ ਸਾਨੂੰ ਤਾਂ ਨਹੀਂ, ਅਸੀਂ ਤਾਂ ਫਿਰ ਚਲੇ ਜਾਣਾ ਆਪਦੇ ਪਿੰਡ ਨੂੰ। ਸੋ ਮੇਰੀ ਬੇਨਤੀ ਹੈ ਵੀ ਜੇ ਕੋਈ ਸ਼ਰਾਰਤ ਕਰਦਾ ਹੈ ਤਾਂ ਉਹਨੂੰ ਸਮਝਾਓ। ਇਹੋ ਜਿਹੀਆਂ ਬਚਕਾਨਾ ਹਰਕਤਾਂ ਮੇਲੇ 'ਚ ਨਹੀਂ ਕਰੀਦੀਆਂ, ਔਰ ਮੇਲੇ 'ਚ ਕੁੱਟ ਪੈਣ ਲੱਗ ਜੇ ਗਿੱਦੜ ਕੁੱਟ ਹੁੰਦੀ ਹੈ, ਵਾਲ ਨਹੀਂ ਰਹਿੰਦੇ ਫਿਰ। ਆਮ ਤੌਰ ਤੇ ਜਦੋਂ ਕੋਈ ਬੰਦਾ ਮਸ਼ਹੂਰ ਹੁੰਦਾ ਨਾ, ਅੱਜ ਕੱਲ੍ਹ ਜ਼ਮਾਨਾ ਸ਼ੋਸ਼ੇ ਦਾ ਹੈ, ਮਤਲਬ ਵੱਡੇ ਸਾਰੇ ਟੇਬਲ ਤੇ ਬੈਠ ਕੇ ਐਂ ਜੇ ਕਰਕੇ ਪਾਉਣੀ, ਮੈਨੂੰ ਲੱਗਦਾ ਆਪਣੀਆਂ ਜੜ੍ਹਾਂ ਛੱਡ ਕੇ, ਜਾਂ ਪਤੰਗ ਦੀ ਡੋਰ ਟੁੱਟਦੀ ਹੈ ਨਾ, ਪਾਣੀ 'ਚ ਗਿਰਦਾ। ਸੋ ਕਦੇ ਆਪਣੀਆਂ ਰੂਟਸ ਨਹੀਂ ਛੱਡਣੀਆਂ। ਆ ਮੈਂ ਪਿੱਛੇ ਜੇ ਖੇਤਾਂ ਦੇ ਵੀਡੀਓ ਪਾ ਦਿੰਦਾ ਸੀ, ਆ ਕਹਿੰਦੇ ਆਹ ਕਿਹੜੀ ਸ਼ਾਇਰੀ ਹੈ? ਉਹ ਮੂਰਖੋ, ਸਾਦਗੀ ਤੋਂ ਵੱਡੀ ਸ਼ਾਇਰੀ ਕੀ ਹੁੰਦੀ ਹੈ? ਸਾਡੇ ਗੁਰੂ ਸਾਹਿਬਾਨਾਂ ਨੇ ਕੀ ਸਿਖਾਇਆ ਵੀ ਸਾਦਗੀ 'ਚ ਰਹਿਣਾ, ਰੁੱਖੀ ਮਿੱਸੀ ਖਾਣੀ ਹੈ। ਕੋਈ ਨਹੀਂ ਟਰੋਲ ਵਾਲਿਓ, ਹੁਣ ਅਸੀਂ ਹਫ਼ਤੇ ਤੱਕ ਥੋੜ੍ਹਾ ਜਿਹਾ 4-5 ਦਿਨ ਵਿਹਲੇ ਆ, ਰੋਜ਼ ਇੱਕ ਸਬਜ਼ੀ ਤੇ ਮੱਕੀ ਦੀ ਰੋਟੀ ਰੱਖ ਕੇ ਪਾਇਆ ਕਰੂੰਗਾ। ਤੁਹਾਡੀਆਂ ਚੀਕਾਂ ਮੱਕੀ ਦੀ ਰੋਟੀ ਨਾਲ ਕਢਾਉਣੀਆਂ ਜੀ। ਆਮ ਤੌਰ ਤੇ ਬੰਦਾ ਪਿੰਡੋਂ ਸ਼ਹਿਰ ਨੂੰ ਭੱਜਦਾ ਹੈ, ਫਿਰ ਉੱਥੇ ਫਲੈਟ ਲੈ ਕੇ ਪੂਰੀ ਫੀਲਿੰਗ 'ਚ ਹੁੰਦਾ ਵੀ ਮੈਂ ਹਵਾ 'ਚ ਰਹਿਣਾ ਹੈ। ਜੇ ਭੁਚਾਲ ਆ ਗਿਆ, ਬਿਲਡਰ ਨੇ ਪੈਸੇ ਕਿੱਥੋਂ ਦੇਣੇ ਆ? ਜ਼ਮੀਨ ਤਾਂ ਤੁਹਾਡੀ ਹੈ ਨਹੀਂ। ਔਰ ਜੇ 7 ਦਿਨ ਲਈ ਕਿਤੇ ਫਲੈਟ 'ਚ ਬਿਜਲੀ ਬੰਦ ਹੋ ਜੇ ਜਾਂ ਪਾਣੀ, ਕਿਆ ਹਾਲ ਹੋਊਗਾ? ਪਿੰਡ ਨਹੀਂ ਛੱਡਣਾ, ਆਪਦੀਆਂ ਜੜ੍ਹਾਂ ਨਹੀਂ ਛੱਡਣੀਆਂ। 1 1 1 ਚੱਕ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।